ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਆ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹੋਏ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਵੱਛੀਆਂ ਦਿਖਾਵਾਂਗੇ ਪੰਜ ਪੰਜੇ, ਤੁਹਾਨੂੰ ਐ ਲੱਗੂਗਾ ਵੀ ਇੱਕ ਤੋਂ ਇੱਕ, ਇੱਕ ਤੋਂ ਇੱਕ ਚੜ੍ਹਦੀ ਆਊਗੀ ਕੱਲੀ ਕੱਲੀ। ਚੀਜ਼ਾਂ ਸਾਰੀ ਟੌਪ ਕੁਆਲਿਟੀ ਦੀਆਂ ਨੇ, ਆਰਡਰ ਵਾਲੀਆਂ ਨੇ ਤੇ ਮੇਨ ਗੱਲ ਆ ਜਿਹੜੀ ਹੈਗੀਆਂ ਨੇ ਸੱਜਣੋ, ਚੰਗੀ ਨਸਲ ਵਾਲੀਆਂ, ਚੰਗੀ ਜਾਤ ਵਾਲੀਆਂ, ਚੰਗੀ ਬਰੀਡ ਵਾਲੀਆਂ। ਤੇ ਬਾਕੀ ਅੱਜ ਬਾਈ ਨਾਲ ਕਰਾਉਣੇ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਸਾਰੀਆਂ ਦਾ ਰੇਟ ਹੀ ਬਾਈ ਵੀਡੀਓ 'ਚ ਹੋਊਗਾ ਇਹਨਾਂ ਦਾ। ਆ ਜਾ ਚਮਕੌਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਭਰਾ ਦਾ, ਹੋਰ ਠੀਕ ਆ?
ਚੜ੍ਹਦੀ ਕਲਾ।
ਚੜ੍ਹਦੀ ਕਲਾ, ਪਰਮਾਤਮਾ ਦੀ ਕਿਰਪਾ ਨਾਲ।
ਕਿਹੜੇ ਪਾਸੋਂ ਸ਼ੁਰੂ ਕਰੀਏ?
ਇੱਧਰੋਂ ਹੀ ਕਰ ਲਾਂਗੇ ਸੂਈ ਕਿੰਨੀ।
ਸੂਈ ਹੋਈ ਤੋਂ।
ਹਾਂ, ਸੂਈ ਨੂੰ ਪੰਜ ਚਾਰ ਮਿੰਟ ਹੋਏ ਨੇ ਭਰਾ ਮੇਰੇ ਨੂੰ।
ਹਾਂ, ਲੈ ਤੀ ਮਾਰਦੇ ਗੈਰੀ ਕੈਮਰਾ, ਪਹਿਲਾਂ ਇਹਦੇ ਆਰਡਰ ਤੇ ਮਾਰਦੇ। ਇਹ ਸੂਈ ਨੂੰ ਪੰਜ ਸੱਤ ਮਿੰਟ ਹੀ ਹੋਏ ਨੇ, ਨਾਲ ਇਹਦੇ ਆ ਗਿਆ ਮੇਲ ਕਾਫ, ਸਾਹਮਣੇ ਹੀ ਬੈਠਾ। ਤੇ ਕੱਦ ਬੈੱਡ ਬੈਠਦਾ ਆ ਗਿਆ ਬਾਈ ਫੁੱਲ ਵੱਡਾ, ਕੱਦ ਬੈੱਡ ਵੀ ਫੁੱਲ ਵੱਡਾ, ਥਣ ਦਾ ਸਾਈਜ਼ ਵੀ, ਤੇ ਥੱਲਿਓਂ ਆਰਡਰ ਆ ਜਿਹੜਾ, ਆਰਡਰ ਦਾ ਬਾ ਕਮਾਲ ਹੀ ਹੈ। ਤੁਹਾਨੂੰ ਐ ਲੱਗੂ ਜਿਵੇਂ ਆਪਾਂ ਕੱਖਾਂ ਦੀ ਟੋਕਰੀ ਹੁੰਦੀ ਆ, ਆਰਡਰ ਹੈ। ਤੋੜ ਦੋ ਗਿਆਨੀ ਜੀ ਖੋਲ ਕੇ।
ਤੋਰ ਦੋ ਬ੍ਰਦਰ।
ਸੂਆ ਕਿਹੜਾ ਚਮਕੌਰ?
ਸੂਆ ਦੂਜਾ ਵੀਰੇ, ਸਿੱਗੀ ਆ ਮੂੰਹ ਦੰਦਾਂ ਦੇ ਵਿੱਚ, ਛੇ ਦੰਦ ਆ ਵੀਰੇ।
ਛੇ ਦੰਦ, ਚੈੱਕ ਕਰਾ ਦਾਂਗੇ।
ਚੈੱਕ ਕਰਾ ਕੇ ਲੈ ਕੇ ਜਾਵੇ, ਕੋਈ ਚੱਕਰ ਨਹੀਂ ਨਾ ਰੁਪਈਏ ਦੇ, ਚੈੱਕ ਕਰਾਵੇ ਆਪਾਂ ਨੂੰ ਸਾਰਾ ਸਾਰੇ ਪਾਸੇ ਟੋਕ ਲੈ ਕੇ ਜਾਵੇ ਬਾਈ।
ਆ ਦੰਦਾਂ 'ਚ ਹੈਗੀ ਆ ਸੱਜਣੋ ਛੇ ਦੰਦ, ਸੂਆ ਹੈਗੀ ਆ ਦੂਜਾ ਤੇ ਆਰਡਰ ਹੈਗਾ ਬਾਈ ਫੁੱਲ ਵੱਡਾ। ਤੇ ਤੋਰਾ ਤੂਰਾ ਵੀ ਦੱਸੂਗਾ ਮਗਰੋਂ ਇਹਦਾ, ਭਲਵਾਨ ਵਾਲਾ ਸਿਸਟਮ ਹੀ ਆ। ਗਾਵਾਂ ਅੱਜ ਸਾਰੀ ਫੁੱਲ ਸਾਈਜ਼ ਦੀਆਂ ਨੇ, ਵੱਡੇ ਆਰਡਰਾਂ 'ਚ ਹੀ ਆ ਗਈਆਂ। ਦੰਦਾਂ 'ਚ ਛੇ ਦੰਦ, ਸੂਆ ਦੂਜਾ, ਸੂਈ ਹੋਣੇ ਆ।
ਪੰਜ ਚਾਰ ਮਿੰਟ ਦੁੱਧ ਬਈ ਬੜਾ ਬਹੁਤ ਸੋਹਣਾ ਕੱਢਿਆ ਹੋਇਆ, ਪਰ ਆਪਾਂ ਗਾਰੰਟੀ ਨਹੀਂ, ਸਤਾਈ ਅਠਾਈ ਕਿਲੋ ਬੈਠ ਦਾ ਦੁੱਧ ਕਢਾਇਆ ਦਾ ਭਲੂਣ ਦਾ।
ਠੀਕ ਆ ਜੀ।
ਹਾਂ, ਫੁੱਲ ਸਾਈਜ਼ ਦੇ ਵਿੱਚ
ਪਰ ਬਾਈ ਕਹਿੰਦਾ ਆਪਾਂ ਗਾਰੰਟੀ ਨਹੀਂ ਲੈਂਦੇ, ਬਾਕੀ ਗਾਰੰਟੀ ਆਪਦੀ ਇਹ ਆਪੇ ਚੱਕ ਲੂਗੀ, ਆਪਦੀ ਗਾਰੰਟੀ ਆਪੇ ਚੱਕ ਲੂਗੀ।
ਆਪਾਂ ਤਾਂ ਹੁਣ ਆਪਾਂ ਲਿਆਏ ਆ ਬਾਹਰ। ਹਾਂ, ਆਪ ਗਵਾਹੀ ਆਪ ਭਰੂਗੀ ਲਵੇ ਦੀ
ਥਣ ਦੇ ਸਾਈਜ਼ ਦੀ ਗੱਲਬਾਤ ਕਰ ਲਈਏ, ਆਰਡਰ ਦੀ ਕਰ ਲਈਏ, ਤੋਰੇ ਦੀ ਕਰ ਲਈਏ
ਗਾੜੀ। ਇੱਕ ਗੁਰੀ ਹੋਰ ਆ, ਗਾੜੀ ਤੇ ਪਸਾੜੀ ਬਰਾਬਰ ਹੀ ਨੇ ਜਮਾ।
ਤੇ ਇਹਦੇ ਕੱਦ ਕਾਠ ਦੀ ਗੱਲ ਕਰ ਲਈਏ, ਕੱਦ ਵੀ ਵੱਡਾ ਤੇ ਸੁਭਾਅ ਦੀ ਵੀ ਬਹੁਤ ਠੰਡੀ ਆ।
ਬਹੁਤ ਸਾਊ ਖੜੇ, ਜਿੱਥੇ ਖੜੇ ਉੱਥੇ ਖੜੇ ਨੇ।
ਇਹ ਕਮਾਲ ਆ ਬਾਈ ਇੱਥੋਂ ਦਾ ਵੀ।
ਲੈ ਸੂਈ ਹੋਣੀ ਜਿਵੇਂ ਪੰਜ ਚਾਰ ਮਿੰਟ ਹੋਇਆ, ਕੁਛ ਨਹੀਂ ਗਏ।
ਠੀਕ ਆ, ਥਣ ਬਾ ਕਮਾਲ ਆ ਗਿਆ ਜਮਾ ਹਨਾ।
ਲੈ
ਆ ਅੰਦਰ ਅੰਦਰ ਹੀ ਦਿਖਾ ਦਾਂਗੇ ਮਾਰ ਕੇ। ਨਹੀਂ ਇੱਥੇ ਹੀ ਮਾਰ ਦੇ ਯਾਰ, ਮੈਂ ਕਹਿੰਦਾ ਇੱਥੇ ਹੀ ਮਾਰ ਦੇ, ਦਿਖਾ ਦੇ ਗਰੀ ਨੇੜੇ ਲਾ ਕੇ ਓਏ। ਲੈ ਧਾਰਾਂ ਤੁਹਾਨੂੰ ਇੱਥੇ ਹੀ ਦਿਖਾ ਦੇਣਾ ਮਾਰ ਕੇ ਇਹਦੀਆਂ।
ਦੇਖ ਜਮਾ ਗੋਲ ਮੁੱਠੀ ਵਾਲਾ ਥਣ ਲੱਗਿਆ ਗੁੱਲੇ ਵਾਲਾ,
ਹਾਂ, ਕੇਰਾਂ ਕੇਰਾਂ ਹੋਰ ਮਾਰਦੇ ਸਮਾਰ ਕੇ ਧਾਰਾਂ ਦੋ ਹੱਥਾਂ ਨਾਲ।
ਛੱਡ ਦੇ ਜ਼ਰਾ।
ਤੇ ਬੋਲੇ ਹੀ ਆ, ਪਿਛਲਿਆਂ ਚੋਂ ਵੀ ਮਾਰਦੇ ਬਾਈ। ਚਵਾਈ ਚਬੂਈ ਵਾਲਾ ਕੰਮ ਹੈਗਾ, ਓਕੇ ਦੀ ਰਿਪੋਰਟ ਤੁਹਾਡਾ ਇਹ ਵੀ ਨਿਬੇੜਤਾ ਕੰਮ ਆਪਾਂ ਨੇ, ਕਮਾਲ ਹੋ ਗਿਆ ਨੀ ਇੱਥੋਂ।
ਸੀਲ ਠੰਡੀ ਤੇ ਸੇ ਫੇਸ ਕੁਆਲਿਟੀ ਬਹੁਤ ਚੰਗੀ ਆ ਭਰਾ ਮੇਰੇ, ਫੁੱਲ ਹਾਈਟ ਦੇ ਵਿੱਚ ਆ, ਦੁੱਧ ਦਾ ਤਾਂ ਭੰਡਾਰ ਹੀ ਇੱਕ ਤਰ੍ਹਾਂ ਦਾ ਬਾਈ ਯਾਰ, ਤੇ ਫੁੱਲ ਸਾਈਜ਼ ਦੇ ਵਿੱਚ ਆ ਗਈ।
ਕੱਦ ਕਾਠ ਵੀ ਚੰਗਾ ਤੇ ਲੰਬਾਈ ਵੀ ਚੰਗੀ ਆ ਤੇ ਆਰਡਰ ਦਾ ਸਾਈਜ਼ ਵੀ ਫੁੱਲ ਆ ਤੇ ਥਣ ਦੀ ਕੁਆਲਿਟੀ ਵੀ ਬਾ ਕਮਾਲ ਆ। ਬੋਚ ਕੇ ਲੈ ਚੱਲ।
ਹਾਂ, ਇੱਥੋਂ ਦਿਖਾ ਦੇ ਕਰੀ, ਆਰਡਰ ਆ ਗਿਆ ਫੁੱਲ ਵੱਡਾ ਇਹਦਾ, ਤੇ ਥਾਣਾ ਜਿਹੜਾ ਥਾਣੇ ਨੂੰ ਬਾ ਕਮਾਲ ਹੀ ਲੱਗਿਆ, ਆਪਾਂ ਸਿਰਾ ਹੀ ਕਹਿ ਸਕਦੇ ਆਂਗੇ।
ਲੇਵਾ ਦਾ ਫਿਰ ਟੋਕਰਾ ਲਈ ਫਿਰਦੀ ਆ ਲੇਵਾ ਦਾ।
ਹਾਂ, ਜਮਾ ਐਨ ਸਿਰੇ ਵਾਲਾ ਸਿਸਟਮ ਹੀ ਆ। ਦੁੱਧ ਇਹ ਆਪਦੀ ਗਵਾਹੀ ਆਪੇ ਭਰਦਾ, ਇਹਦੇ ਥਣ ਦਾ ਸਾਈਜ਼ ਤੇ ਇਹਦਾ ਆਰਡਰ ਵੀ ਦੁੱਧ ਇਹ ਗਾਂ ਚੰਗਾ ਪਾ ਸਕਦੀ ਆ ਵਧੀਆ।
ਹਾਂ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਹੈਗੀ ਭਰਾ ਮੇਰਾ। ਹਾਂ ਹਾਂ,
ਇਹਦਾ ਚਮਕੌਰ ਰੇਟ ਫਿਰ ਕੀ ਰਹੂਗਾ ਬਾਈ?
ਰੇਟ ਤਾਂ ਯਾਰ ਲੱਖ ਰੁਪਏ ਕਰਾ ਲਏ ਤਾਂ ਵੀ ਘੱਟ ਘੱਟ ਆ ਭਰਾ ਮੇਰਾ, ਪਰ ਪਚਾਨਵੇਂ ਹਜ਼ਾਰ ਦੀ ਬੱਸੀ ਦੇ ਦਾਂਗੇ ਆਪਾਂ।
ਇਹ ਦੇ ਦਾਂਗੇ ਪਚਾਨਵੇਂ ਹਜ਼ਾਰ ਦੀ ਵੱਛੀ, ਬਾਈ ਕਹਿੰਦਾ ਆਪਾਂ ਇਹ ਤੁਹਾਨੂੰ ਦੇ ਦਾਂਗੇ।
ਲੈ
ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ, ਸੁੱਖ ਨਾਲ ਕੱਦ ਕਾਠ ਵੀ ਫੁੱਲ ਆ।
ਤੇ ਠੀਕ ਠੰਡੀ ਆ, ਮੈਂ ਬਾਈ ਬਾਈ ਦੁਬਾਰੇ ਥੱਲੇ ਫੇਰ ਥੱਲੇ ਥੱਲੇ ਦੁਬਾਰੇ ਫੇਰ ਬਾਈ, ਕੋਈ ਚੱਕਰ ਨਹੀਂ ਦਾ। ਲੈ ਸੀ
ਤੇ ਇੱਥੋਂ ਮੇਰੇ ਕੱਦ ਤੇ ਇਹਦੇ ਕੱਦ ਦਾ ਆਈਡੀਆ ਲਾ ਲਿਓ ਬਾਈ, ਕੱਦ ਬੈੱਡ ਵੀ ਫੁੱਲ ਵੱਡਾ ਆ ਗਿਆ।
ਫੁੱਲ ਸਾਈਜ਼ ਦੇ ਵਿੱਚ ਆ ਗਈ ਗੁਰੀ।
ਕੱਦ ਸਾਰੀਆਂ ਦੀ ਚੰਗੇ ਨੇ, ਜਿਹੜੀ ਦਾ ਦਰਮਿਆਨਾ ਹੋਊਗਾ ਮੈਂ ਉਹਦਾ ਦੱਸ ਦੂੰਗਾ।
ਹਾਂ ਚੰਗੀ ਵਾ। ਹਾਂ ਦਰਾਂ ਦੱਸਣ ਦਾ ਹੱਕ ਆ ਬਾਈ।
ਇਹ ਮਿਲੂਗੀ ਬਾਈ ਕਹਿੰਦਾ ਪਚਾਨਵੇਂ ਦੀ ਆ ਗਈ ਬੱਚੀ, ਹਰੇਕ ਪੱਖ ਤੋਂ ਪੰਜ ਸਟਾਰ ਹੀ ਆ ਗਈ। ਤੇ ਹੁਣ ਮਾਰਦੇ ਘਰੀ ਆ ਇਹਦੇ ਤੇ ਓਏ, ਇਹਦੀ ਜਾਤ ਬਰੀਡ ਵਾਲੀ ਆ।
ਇਹ ਦੂਜਾ ਦੂ
ਇਹਦੇ ਆਰਡਰ ਤੇ ਮਾਰੀ ਕੈਮਰਾ, ਪਰ ਉਹਦਾ ਆਰਡਰ ਦਾ ਸਾਈਜ਼ ਦੇਖੀ, ਇੱਥੋਂ ਇੱਥੋਂ ਦਿਖਾਈ ਇਹਦੇ ਆਰਡਰ ਦਾ ਸਾਈਜ਼। ਗੱਭਣ ਆ ਇਹ, ਕਿਤੇ ਐ ਸਮਝ ਲਓ ਬਾਜ਼ਾਰ ਲਾਰ ਕੀ ਆ।
ਹਾਂ ਬਾਜ਼ਾਰ ਬਾਜ਼ਾਰ ਵਾਲਾ ਕੰਮ ਅਗਲਾ ਸੂਗੀ, ਪੰਜ ਚਾਰ ਦਿਨ ਲਾ ਕੇ ਬੋਰਾ ਲਾ ਕੇ ਸੂਗੀ ਭਰਾ।
ਦੰਦਾਂ 'ਚ ਕਿਵੇਂ ਚਮਕੌਰ?
ਛਿੱਗੀ ਆ ਬਾਈ ਇਹ, ਛੇ ਦੰਦ, ਚੈੱਕ ਕਰਾ ਦਾਂਗੇ ਜਮਾ, ਕੋਈ ਲੈਣੀ ਨਹੀਂ।
ਛੇ ਦੰਦ, ਚੈੱਕ ਕਰਾ ਦਾਂਗੇ ਇਹਦੇ, ਤੋੜ ਦੋ ਕਹਿੰਦੀ ਆ।
ਹਾਂ
ਦੰਦਾਂ 'ਚ ਸੱਜਣ ਹੋਏ ਵੀ ਛੇ ਦੰਦ ਦਾ, ਕੱਦ ਇਹਦਾ ਆ ਗਿਆ ਫੁੱਲ ਵੱਡਾ, ਖਾਣ ਪੀਣ ਦੀ ਵਾਲੀ ਖੁੱਲੀ ਆ, ਦੂਜੀ ਦਾ ਦਾਣੀ ਖਾਈ ਜਾਂਦੀ ਆ ਧੱਕੇ ਨਾਲ ਹਨਾ, ਖਾਣ ਪੀਣ ਦੀ ਵਾਲੀ ਖੁੱਲੀ ਆ ਗਈ।
ਬਾਲੀ ਖੁੱਲੀ ਆ। ਹਾਂ ਧੱਕੇ ਨਾ। ਹਾਂ
ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦਾ, ਬਰੀਡ ਫੁੱਲ ਆ ਗਈ ਬਾਈ,
ਹਾਂ ਦੇਖ ਹੈਟ ਪੂਰੀ ਵੀ ਪੂਰੀ ਵੱਡੀ ਆ ਬਾਈ ਯਾਰ।
ਕੱਦ ਉੱਤੋਂ ਚੜਾਈ ਫੁੱਲ ਆ, ਤੇ ਆਰਡਰ ਇਹਦਾ ਆ ਗਿਆ ਪੂਰਾ ਐਨ ਸੋਹਣੀ ਸ਼ੇਪ ਦੇ ਵਿੱਚ ਆ ਗਿਆ, ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ।
ਮੁੱਲ ਵੀ ਆਪਾਂ ਬਾਈ ਹੈਰਾਨ ਕਰਨ ਵਾਲਾ ਹੀ ਕਰਾਂਗੇ ਬੈਡ ਦਾ।
ਠੀਕ ਆ ਗੱਲ। ਹਾਂ, ਉਰਲੇ ਬੰਨੇ ਦਿਖਾ ਦੇ ਕਰੀ ਬਰਾਬਰ ਹੋ ਕੇ ਓਏ।
ਤੇ ਕੱਦ ਬੈੱਡ ਵਾਲੀ ਤੇ ਆਰਡਰ ਦੇ ਆਰਡਰ ਦੇ ਨਾੜਾਂ ਨੂੜਾਂ ਦੇਖੀ ਕਿਵੇਂ ਨੇ ਭਰਾ, ਦੇਖ।
ਹਾਂ, ਹੌਲੀ ਕਰੀ, ਹੌਲੀ ਕਰੀ ਇੱਥੇ। ਹਾਂ, ਤੇ ਇੱਥੇ ਨਾੜਾਂ ਚੈੱਕ ਕਰ ਸਕਦੇ, ਨਾੜਾਂ ਦਾ ਭਾਰਤ ਵਾਲਾ ਨਕਸ਼ਾ ਹੀ ਆ।
ਹਾਂ ਬਿਲਕੁਲ,
ਤੇ ਇੱਥੇ ਪਛਾਣ ਤੋਂ ਦਿਖਾ ਦੇ ਹੁਣ, ਤੋੜ ਦੇ ਬਾਈ ਥੋੜੀ ਜਿਹੀ, ਤੋੜ ਦੇ ਤੋੜ ਦੇ। ਸੂਆ ਦੂਜਾ, ਦੰਦਾਂ 'ਚ ਛੇ ਦੰਦ ਇਹ ਹੈਗੀ ਆ। ਗੱਭਣ ਦਿਨ ਕਿੰਨੇ ਕੱਢਦੀ ਆ ਬਾਈ?
ਦਿਨੇ ਦੋ ਚਾਰ ਕੁ ਦਿਨ ਲਊ ਭਰਾ ਮੇਰਾ।
ਦੋ ਚਾਰ ਦਿਨ ਕੱਢ ਦੂਗੀ।
ਹਾਂ ਬਸ ਦੋ ਚਾਰ ਦਿਨ ਲਊਗੀ ਇਹ।
ਆ ਸੂ ਚ ਇਹ ਹੁਣੇ ਪਵੇ, ਤਿਆਰੀ ਚ ਆ ਪੂਰੀ ਚ।
ਹਾਂ ਹੁਣ ਆਪਣੇ ਅਗਲੇ ਨੇ ਦੋ ਜਮਾਂ ਤਿਆਰੀ ਚਾਹੂੰ, ਦੋ ਚਾਰ ਦਿਨ ਦਾ ਦੋ ਚਾਰ ਦਿਨ ਤਾਂ ਲੈ ਜੂ ਭਰਾ।
ਕਮਾਲ ਆ ਬਾਈ, ਕਮਾਲ ਆ, ਜਾਤ ਕੁਆਲਿਟੀ ਆ, ਬਰੀਡ ਵਾਲੀ ਬੱਚੀ ਆ ਗਈ।
ਤੇ ਆਰਡਰ ਤੇ ਨਾੜਾ ਨੂੜਾ ਤੇ ਬਈ ਯਾਦ ਪੱਖੋਂ ਬਾਹਲੀ ਚੰਗੀ ਦੇਖੀ ਆ, ਬਰੀਡ ਦੇ ਕਿੰਨੀ ਚੰਗੀ ਆ। ਸਿਆਲ ਦੇ ਵਿੱਚ ਨਜ਼ਾਰੇ ਦੇ ਦੋ, ਇਹਨਾਂ ਦਾ ਟਾਈਮ ਆ, ਇਹਨਾਂ ਦਾ ਆਉਣ ਵਾਲਾ ਟਾਈਮ।
ਇੱਥੇ ਇੱਥੇ ਦਿਖਾ ਦੇ, ਆਉਣ ਵਾਲਾ ਟਾਈਮ ਤੇਰੇ ਬਾਈ ਦਾ।
ਹਾਂ ਬਸ ਇਹਨਾਂ ਦਾ ਦੇਖ।
ਹਾਂ, ਤੇ ਨਸਲ ਵੀ ਫੁੱਲ ਆ, ਬਰੀਡ ਕੁਆਲਿਟੀ ਫੁੱਲ ਟੌਪ ਆ ਗਈ ਜਮਾਂ ਐਨ।
ਹਾਂ
ਤੇ ਇੱਥੋਂ ਅਗਲੇ ਬੰਨਿਓ ਦਿਖਾ ਦੀ, ਆਰਡਰ ਲੈ ਚੱਲ ਬਾਈ ਇਹਨੂੰ,
ਤੇ ਇੱਕ ਬਈ ਗੁਰੀ ਹੋਰ ਦੇਖ, ਨਾਲਾ ਚਾਰੇ ਪਾਸੇ ਜਮਾ ਕੋਈ ਭਾਰਤ ਦਾ ਨਕਸ਼ਾ ਨਹੀਂ ਹੁੰਦਾ, ਦੋਨੇ ਪਾਸੇ ਦੇਖੀ ਚਲਾਈ ਨਹੀਂ। ਇਧਰਲੇ ਪਾਸੇ ਦੇਖ ਲਾ, ਦੇਖੀ ਇੱਧਰ ਇੱਧਰ ਲਿਖਾ ਦੇ ਕੋਈ ਉਤਰਨਾ ਭਰਾ।
ਪਰਲੇ ਬੰਨੇ ਵੀ ਦਿਖਾ ਦੇ।
ਪਰਲੇ ਪਾਸੇ ਗਿਆ ਭਾਰਤ ਦਾ ਜਮਾ ਨਕਸ਼ਾ ਹੀ ਬਣਿਆ ਪਿਆ।
ਆਰਡਰ ਕੁਆਲਿਟੀ ਇਹਦੀ ਆ ਗਈ ਫੁੱਲ ਟੌਪ ਜਮਾਂ ਐਨ, ਫੁੱਲ ਟੌਪ 'ਚ ਹੀ ਆ ਗਈ।
ਇੱਕ ਮਿੰਟ ਲਈ
ਤੇ ਲੈ ਚੱਲ ਗਿਆ ਨੀ ਇਹਨੂੰ ਹੌਲੀ ਹੌਲੀ। ਸੂਆ ਦੂਜਾ, ਦੰਦਾਂ 'ਚ ਛੇ ਦੰਦ ਆ, ਤੇ ਦਿਨ ਬਾਈ ਕਹਿੰਦਾ ਕੱਢ ਦੂ, ਦੁੱਧ ਇਹ ਵੀ ਚੰਗਾ ਪਾ ਦੂ ਹੁਣ।
ਛੇ ਦੰਦ ਸਿੱਗੀ ਆ। ਇਹਨੇ ਅਠਾਈ ਤੋਂ ਤੀਹ ਕਿਲੋ ਦੁੱਧ ਘੜ ਜਿਹੜੇ ਫਾਰਮ ਤੋਂ ਮੈਂ ਲਈ ਐ, ਅਠਾਈ ਤੋਂ ਤੀਹ ਕਿਲੋ ਦੁੱਧ ਕਿਹਾ ਹੋਇਆ ਨੇ ਬਈ ਯਾਰ।
ਹਾਂਜੀ, ਪਹਿਲਣ ਦਾ ਰਿਕਾਰਡ।
ਹਾਂ ਪਹਿਲਾਂ ਦਾ ਰਿਕਾਰਡ ਕਿਉਂ ਆਪਾਂ ਤਾਂ ਲੈ ਕੇ ਆ ਜਿਵੇਂ ਭਰਾ ਨੇ ਕਹਿੰਦਾ, ਬਾਕੀ ਇਹ ਦਸ ਦੀ ਜ਼ਿਆਦਾ ਬਰੀਡ ਵਾਲੀ ਐ,
ਹਾਂ, ਜਾਤ ਕੁਆਲਿਟੀ ਫੁੱਲ ਆ, ਬਾਡੀ ਦੀ ਚੜਾਈ ਵੀ ਫੁੱਲ ਆ, ਤੇ ਆਰਡਰ ਦਾ ਸਾਈਜ਼ ਵੀ ਬਹੁਤ ਸੋਹਣਾ ਹੈ।
ਜਮਾ ਫਿਕਸ ਆਰਡਰ ਦੀ ਟੁੱਟ ਮਾਇਲੇ ਬਣੀ ਹੋਈ ਹੋਵੇ ਉਹਨੂੰ।
ਹਾਂ, ਕਿਸੇ ਚੰਗੇ ਫਾਰਮ ਦੀ ਸ਼ਾਨ ਬਣਨਾ ਇਹ ਵੱਛੀ ਨੇ ਜਾ ਕੇ।
ਹਾਂ ਬੱਸੀਆਂ ਬੁੱਸੀਆਂ ਦੇਤੀਆਂ ਤਾਂ ਨਜ਼ਾਰੇ ਦੇ ਦੂ ਨਾ ਬਾਈ।
ਕੱਦ ਬੈੱਡ ਵੀ ਫੁੱਲ ਵੱਡਾ, ਤੇ ਆਰਡਰ ਦੀ ਕੁਆਲਿਟੀ ਇਹਦੀ ਬਾ ਕਮਾਲ ਆ ਗਈ, ਐਨ ਸਿਰੇ ਹੀ ਕਹਿ ਸਕਦੇ ਆਪਾਂ, ਟੌਪਰ ਬਿਲਕੁਲ ਹਰੇਕ ਪੱਖ ਤੋਂ।
ਹਰੇਕ ਪੱਖ ਤੋਂ ਟੌਪ ਆ ਗਈ, ਕੱਦ ਫੁੱਲ ਵੱਡਾ ਤੇ ਨਾੜਾਂ ਦਾ ਆ ਗਿਆ ਜਾਲ। ਉਹੀ ਇਧਰਲੇ ਬੰਨੇ ਦਿਖਾ ਦੇ, ਇਹ ਇੱਧਰ ਨੂੰ ਕਰੀ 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 ਇਹਨੂੰ, ਇਹ ਇੱਥੋਂ ਇੱਥੋਂ ਦਿਖਾ ਦੇ ਸਮਾਰ ਕੇ।
ਦੇਖ ਨਾੜਾਂ ਕਿਵੇਂ ਬੰਨੀ ਬਿੰਨੀ ਪਈ ਜਮਾ ਨਾੜਾਂ ਦੀ ਤਾਂ ਪਾ ਤਾਂ ਨਕਸ਼ਾ ਹੀ ਜਮਾ ਦੇਖ।
ਭਾਰਤ ਵਾਲਾ ਨਕਸ਼ਾ ਹੀ ਬਣਾਇਆ ਪਿਆ।
ਤੇ ਥਾਨ ਥੁਣ ਲੇਵ ਦੀ ਕੀ ਬਾਤ ਯਾਰ, ਦੇਖੀ ਦੇਖ। ਤੇ ਇੱਕ ਹੋਰ ਆ ਗੁਰੀ ਦੇਖੀ, ਆਹ ਦੀ ਆਹ ਦੇਖੀ ਪਰੂ ਦੇਖੀ ਲੈ।
ਠੀਕ ਹੈ ਗੱਲ। ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ ਬਣਾਊ ਤੇ ਫਿਕਸ ਆਰਡਰ ਰੱਖੂਗੀ ਬਿਲਕੁਲ। ਤੇ ਇੱਥੋਂ ਇਹਦਾ ਕੱਦ ਵੀ ਦਿਖਾ ਦੇ, ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ, ਚੜਾਈ ਵੀ ਫੁੱਲ ਆ ਗਈ, ਦੰਦਾਂ 'ਚ ਹੈਗੀ ਛੇ ਦੰਦ। ਖਾਣ ਪੀਣ ਦੀ ਸ਼ਿਕਾਇਤ ਨਹੀਂ ਤੁਹਾਨੂੰ ਮਿਲਦੀ ਹੈ, ਖਾਣ ਪੀਣ ਦੇ ਫੁੱਲ ਖੁੱਲੀ ਆ ਜਮਾ, ਦੂਜਿਆਂ ਦਾ ਵੀ ਦਾਣਾ ਖਾਇਆ ਕਰੂ ਮੂਹਰੋਂ ਚੱਕ ਕੇ।
ਖਾਣ ਦਾ ਜਿਵੇਂ ਮਰਜ਼ੀ ਦੂਜੇ ਦੂਜੇ ਨੂੰ ਵੀ ਖਾਇਆ ਦੂ ਖਾ ਜਾ ਕਰੂ ਇਹ। ਹਾਂ
ਤੇ ਦੁੱਧ ਦੀ ਇਹਦਾ ਜਿਹੜਾ ਰਿਕਾਰਡ ਆ, ਰਿਕਾਰਡ ਬਾਈ ਕਹਿੰਦਾ ਅਠਾਈ ਤੀਹ ਕਿਲੋ ਦਾ ਰਿਹਾ ਪਹਿਲਣ ਦਾ।
ਹਾਂ, ਪਹਿਲਾਂ ਜਿਵੇਂ ਮਾਲਕ ਨੇ ਦੱਸੋ ਮੈਂ ਦੱਸਤਾ ਮੈਂ ਜਿਹੜੇ ਫਰਜ਼ ਲਈ ਆ।
ਹਾਂ, ਇਹ ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਯਾਰ ਆਪਾਂ ਜੇ ਇੱਕ ਪੰਜ ਦਸ ਮੰਗ ਲਈ ਤਾਂ ਵੀ ਭਰਾ ਮੇਰਾ ਘੱਟ ਹੈਗਾ, ਨੱਬੇ ਹਜ਼ਾਰ ਦੀ ਦੇ ਦਾਂਗੇ ਬੱਸੀ ਆਪਾਂ, ਨੱਬੇ ਚੋਂ ਮਾਣ ਤਾਣ ਵੀ ਕਰ ਦਾਂਗੇ।
ਠੀਕ ਆ ਗੱਲ। ਇਹ ਦੇ ਦਾਂਗੇ ਨੱਬੇ ਦੀ।
ਹੋਰ ਦੱਸ ਗੁਰੂ ਯਾਰ,
ਠੀਕ ਆ ਗੱਲ। ਇਹ ਬਾਈ ਕਹਿੰਦਾ ਮਿਲੂਗੀ ਨੱਬੇ ਦੀ ਤੇ ਨੱਬੇ ਚ ਮਾਣ ਤਾਣ ਕਰ ਦਾਂਗੇ, ਹਲਦੀ ਵੀ ਨਹੀਂ ਹੈ ਨਾ।
ਬਾਹਲੀ ਚੰਗੀ ਆ ਯਾਰ, ਜਾਤ ਤਾਂ ਫਿਰ ਜਾਤ ਕੌਣ ਕਹੇ ਬਈ ਯਾਰ।
ਠੀਕ ਹੈ ਗੱਲ। ਇਹ ਮਿਲੂਗੀ ਨੱਬੇ ਦੀ ਪੂਰੇ ਦੀ, ਥੋੜਾ ਬਹੁਤਾ ਮਾਣ ਤਾਣ ਬਾਈ ਕਹਿੰਦਾ ਹੋ ਜੂ।
ਨੱਬੇ ਮਾਣ ਤਾਣ ਕਰ ਦਾਂਗੇ ਨੱਬੇ ਚੋਂ ਵੀ।
ਤੇ ਹੁਣ ਮਾਰਦੇ ਕਰੀ ਆ ਨਗੀਨੇ ਤੇ ਕੱਦ ਇਹਦਾ ਵੀ ਦਿਖਾ ਦੇ, ਕੱਦ ਇਹਦਾ ਵੀ।
ਕਾਲੀ ਬੱਸੀ ਭਲੂਣ ਜਮਾ ਜੈਡ ਬਲੈਕ ਆ ਭਰਾ ਮੇਰਾ, ਦੇਖ ਭਲੂਣ ਗੋਲ ਬੱਸੀ ਕਿਵੇਂ ਤਿਆਰ ਕਰੀ ਬੰਦੇ ਨੇ ਯਾਰ ਕਿਸੇ ਨੇ।
ਹਾਂ, ਇਹਦਾ ਆਰਡਰ ਦਾ ਸਾਈਜ਼ ਆ ਜਿਹੜਾ ਉਹ ਬਾਲਾ ਬਾ ਕਮਾਲ ਆ ਗਿਆ।
ਗੁਰੀ ਭਲੂਣ ਬੱਸੀ ਆ ਭਰਾ ਮੇਰੇ, ਪਹਿਲਾਂ ਨਾ ਬੱਸੀ ਆ ਸੀਲ ਠੰਡੀ ਤਾਂ ਕਿਆ ਬਾਤ ਹੀ ਆ ਵਧੀਆ।
ਸੂਆ ਪਹਿਲਾ, ਦੰਦਾਂ 'ਚ ਕਿਵੇਂ ਹੋਊ? ਦੰਦਾਂ 'ਚ ਪਤਾ ਕੁਛ?
ਦੰਦਾਂ ਜਮਾ ਢਾਈ ਢਾਈ ਤਿੰਨ ਸਾਲ ਦੀ ਆ ਇਹ ਬੱਸੀ, ਉਹਨੇ ਕਿਹਾ ਸੀ ਮਾੜਾ ਮੈਂ ਦੰਦ ਨਹੀਂ ਪੱਟੇ ਦੇ।
ਠੀਕ ਹੈ ਗੱਲ, ਠੀਕ ਹੈ ਗੱਲ। ਇਹਦੇ ਬਾਈ ਕਹਿੰਦਾ ਚੈੱਕ ਨਹੀਂ ਕਰੇ, ਪਰ ਇਹਦੇ ਜਿਹੜੇ ਆਰਡਰ ਦਾ ਸਾਈਜ਼ ਆ ਨਾ, ਜਿਹੜੀ ਇਹਦੀ ਕੁਆਲਿਟੀ ਆ, ਜਿਹੜੀ ਇਹਦੀ ਬਾਡੀ ਆ, ਉੱਤੋਂ ਇਹਦਾ ਰੰਗ ਰੂਪ ਆ,
ਤੇ ਥੋੜਾ ਥੋੜਾ ਦੁੱਧ ਕੁਛ ਵੀ ਕਰ ਸਕਦੇ ਜਿਹੜੇ ਹਿਸਾਬ ਨਾਲ ਇਹਦਾ ਲੇਵਾ ਤੇ ਆਬਾਦੀ ਆ।
ਕੁਛ ਉਹੀ ਗੱਲ ਚਮਕੌਰ ਦੀ ਵੀ ਇਹ ਕੁਛ ਵੀ ਕਰ ਸਕਦੀ ਆ, ਕੁਛ ਵੀ ਕਰਨ ਦੀ ਹਿੰਮਤ ਰੱਖਦੀ ਆ।
ਹਾਂ ਹਾਂ, ਗਾੜੀ ਦੇ ਪਸਾੜੀ ਬਾਹਲੀ ਸੋ ਠੰਡੀ ਸੀ ਲੈਣੀ ਆ ਫਾਰਮ ਦੇ ਵਿੱਚੋਂ ਲੈ, ਹੁਣ ਮੈਂ ਤੋਂ ਨਮਾਈ ਅੱਜ ਤੇਰੇ ਮੂਹਰੇ ਤੋਂ ਆਏ ਤੋਂ।
ਠੀਕ ਆ ਗੱਲ।
ਹਾਂ
ਤੇ ਆਰਡਰ ਦਾ ਸਾਈਜ਼ ਬੜਾ ਸੋਹਣਾ ਤੇ ਗਾਂ ਵਾਲੇ ਬੰਨੇ ਵੀ ਫੁੱਲ ਆਰਡਰ ਹੀ ਆ ਗਿਆ, ਫੁੱਲ ਗੱਲਬਾਤ ਹੀ ਆ ਗਈ।
ਦੇਖੀ ਲੈ, ਦਿਖਾ ਦੇ, ਲਿਖੀ ਲੈ ਗੁਰੀ ਇੱਕ ਸਾਈਡ ਵਾਲਾ ਇੱਧਰ ਫੜ ਦਿਖਾ, ਕੱਦ ਕੁੱਦ ਦੱਸ ਦੇ ਵੀ ਕਿੰਨਾ ਕਿੱਡਾ ਫੜ ਕੇ ਦਿਖਾ ਦੇ ਕੱਦ।
ਆ ਕੱਦ ਕੱਦ ਵਿੱਡ ਦਾ ਆਈਡੀਆ ਇੱਥੋਂ ਕਰਾ ਦੇ ਬਾਈ।
ਹਾਂ ਕੱਦ ਵੀ ਦਿਖਾ ਦੇ, ਆਪਾਂ ਉਹ ਨਹੀਂ ਕਹਿੰਦੇ ਵੀ ਕੱਦ ਛੋਟਾ ਬੜਾ, ਜਿੱਡੀ ਹੈਗੀ ਓਡੀ ਦੱਸ ਦੀ।
ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ, ਫੁੱਲ ਐਨ ਸਿਰਾ ਹੀ ਆ ਗਈ ਹਰੇਕ ਪੱਖ ਤੋਂ।
ਚੱਲ ਤੋੜ ਦੇ ਭਰਾ ਮੇਰਿਆ।
ਹਾਂ, ਅੱਜ ਸਿਰਾ ਹੀ ਕਰਿਆ ਪਿਆ ਕਹਿੰਦੇ ਧੌਲੇ ਚ ਚਮਕੌਰ ਨੇ, ਅੱਜ ਐਂਡ ਕੰਮ ਹੀ ਕਰਿਆ ਪਿਆ, ਜਮੀ ਬਾਹਰ ਵਾਲੀਆਂ ਗਾਵਾਂ ਵਾਲਾ ਸਿਸਟਮ ਹੀ ਆ।
ਹਾਂ ਜੀ,
ਇੱਥੋਂ ਗੈਰੀ ਸਾਰੀ ਦਿਖਾ ਦੀ ਓਏ, ਤੋਰੀ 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 ਗਾਂ ਨੂੰ।
ਜਿਵੇਂ ਬਾਹਰਲੀ ਆ ਬਾਹਰਲੀ ਕੰਟਰੀ ਨੇ ਸੋ ਜਾਣਾ ਹੁੰਦਾ ਲੈ ਬਈ, ਬੈਂਕ ਲੈ ਵੀ ਹੁੰਦੇ ਨੇ ਨਾ ਬਈ, ਚੌੜੇ ਜਿਹੇ ਲੈ ਵੀ ਉਦਾਂ ਦੀ ਲੈ ਬਹਿੜਾ ਬੱਸੀ ਹੈ ਨਾ।
ਹਾਂ, ਫਿਕਸ ਆਰਡਰ ਰੱਖੂਗੇ ਐਨ ਰੱਖੂ ਪਰ ਠੋਕਮਾ ਪੂਰਾ।
ਹਾਂ ਬਿਲਕੁਲ ਠੋਕਮਾ ਇਹ ਹਾਲ ਤਾਂ ਲੈਂਦੀ ਆ ਪੰਜ ਚਾਰ ਦਿਨ ਬਾਈ, ਜਿਹਨੇ ਬੱਸੀ ਨੇ ਇਹ ਰੱਖਣੀ ਹੋਵੇ ਪੰਜ ਸੱਤ ਸਾਲ ਚੋ ਸਕਦਾ ਬੱਚੇ ਚੰਗੇ ਨੂੰ।
ਠੀਕ ਆ ਗੱਲ। ਕਮਾਲ ਆ ਬਾਈ, ਗੱਬਣ ਆ ਇਹ। ਤੁਹਾਨੂੰ ਉਹ ਗੱਲ ਦੱਸ ਦੇਣਾ, ਕਿਤੇ ਐ ਸਮਝੀ ਜਾਓ ਵੀ ਬਾਜ਼ਾਰ ਲਾਈ ਫਿਰਦੇ ਆ ਅਸੀਂ।
ਹਾਂ ਬਾਜ਼ਾਰ ਤਾਂ ਇਹ ਲਾਊਗੀ ਹਲੇ ਦੁੱਗਣਾ ਤਿੱਗਣਾ ਕਰਕੇ ਫੇਰ ਲਾਊਗੀ ਇਹ ਬੱਸੀ।
ਗੱਬਣ ਵਾਲਾ ਸਿਸਟਮ ਆ, ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਬਾਕੀ ਇੱਥੇ ਤੇਰੀ ਸੱਜਣੋਂ ਫੇਸ ਕੁਆਲਿਟੀ ਦੇਖੋ ਆ।
ਸਾਊ ਸੁਭਾਅ ਦੀ ਬਹੁਤ ਆ ਵੀਰੇ ਜਾਤ ਬਰੀਡ ਪਰ ਇੱਥੇ ਸਾਊ ਸੁਭਾਅ ਦੀ ਬਹੁਤ ਆ।
ਲੈ ਚੱਲ ਗਿਆ ਨੀ ਇਹਨੂੰ, ਲੈ ਚੱਲ ਲੈ ਚੱਲ ਇਹਨੂੰ ਬੋਚ ਕੇ ਬੋਚ ਕੇ ਬੋਚ ਕੇ ਡਰਦੀ ਆ ਥੋੜਾ ਜਿਹਾ ਨਾ, ਕਈ ਵਾਰੀ ਡਰ ਜਾਂਦੀ ਆ।
ਹਾਂ ਡਰਦੀ ਆ।
ਸਾਡੇ ਵਾਲੇ ਜ਼ਮਾਨੇ
ਇੱਕ ਆਪਾਂ ਰੱਸੇ ਪਾ ਤੇ ਲਿਆ ਕੇ ਆਉਣ ਸਾਰ ਇਹਨਾਂ ਦੇ ਵਿਚਾਰੀਆਂ ਦੇ ਉੱਥੇ ਖੁੱਲੀਆਂ ਰਹਿੰਦੀਆਂ ਨੇ, ਐਂ ਵੱਟਾ ਪੈ ਜਾਂਦਾ ਬਾਈ
ਉੱਥੇ ਖੁੱਲੀਆਂ ਰਹੀਆਂ ਹੁਣ। ਤੇ ਆਰਡਰ ਦਾ ਸਾਈਜ਼ ਬਾ ਕਮਾਲ ਹੈ, ਕੱਦ ਵਿੱਡ ਫੁੱਲ ਵੱਡਾ, ਕਲਰ ਬਲੈਕ ਆ। ਤੇ ਕੰਮ ਇਹਦਾ ਵੀਡੀਓ ਤੇ ਇੱਕ ਗੱਲ ਦੱਸ ਦੇਣਾ, ਬਲੈਕ ਵਾਲੀ ਹੋ ਜਾਊਗਾ ਕੰਮ ਇਹਦਾ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਹੈ।
ਜਮਾ ਬਲੈਕ ਵਾਲਾ ਵੀ ਐਂਟਰੀ ਕੇ ਜਿਹਨੇ ਪਹਿਲਾਂ ਲਾ ਲਿਆ ਬਸ ਉਹੀ ਲੈ ਜੂ ਫੜ ਕੇ ਇਹਨੂੰ।
ਜਿਹੜਾ ਲੈ ਗਿਆ ਲੈ ਗਿਆ, ਅੱਜ ਜਿਹੜਾ ਰਹਿ ਗਿਆ ਰਹਿ ਗਿਆ, ਕੰਮ ਐਂਡੇ ਹੋਣ ਜਾ ਰਿਹਾ।
ਹਾਂ ਬਿਲਕੁਲ ਬਿਲਕੁਲ।
ਸੂਆ ਪਹਿਲਣ ਹੈ, ਦਿਨ ਦੋ ਚਾਰ ਕੱਢਦੀ ਆ। ਬਾਈ ਕਹਿੰਦਾ ਦੁੱਧ ਚੰਗੀ ਪਾਉਣ ਦੀ ਉਮੀਦ ਹੈ ਇਹਦੀ।
ਹਾਂ, ਜਿਹੜੇ ਹਿਸਾਬ ਨਾਲ ਕੁਆਲਿਟੀ ਲੇਵੇ ਦੀ ਕੱਢਦੀ ਤੁਰੀ ਜਾਂਦੀ ਆ, ਬਸ ਬੱਸੀ ਕੁਝ ਵੀ ਕਰ ਸਕਦੇ ਉਹਦੇ ਤੇ।
ਇਦੋਂ ਬਾਅਦ ਇੱਕ ਅੰਗਰੇਜ਼ਣ ਦਿਖਾਊਂਗਾ, ਉਹ ਅੰਗਰੇਜ਼ਣ ਆ ਜਮੀ,
ਹਾਂ, ਤੇ ਲੇਵੇ ਦੀ ਬੰਤ ਬਾਈ ਦੇਖੀ, ਲੇਵੇ ਦੀ ਬਣਤਰ ਕਿੰਨੀ ਚੰਗੀ ਦੇਖੀ ਲੈ।
ਤੇ ਆਰਡਰ ਫਿਕਸ ਆ ਗਿਆ ਨਾ।
ਹਾਂ, ਬਾਹਲਾ ਚੰਗਾ ਲੇਵਾ ਯਾਰ, ਹੱਦੋਂ ਵੱਧ ਯਾਰ। ਲੈ ਇਹਦਾ ਇੱਥੇ ਤੱਕ ਲਾ ਦੂ ਸੂਲ ਤੱਕ, ਫਿਰ ਅਗਲੇ ਬੰਨੇ ਵੀ ਦਿਖਾ ਦੇ।
ਹਾਂ, ਤੇ ਅਗਲੇ ਬੰਨੇ ਵੀ ਦਿਖਾ ਦੀ ਗਰੀ ਆਰਡਰ ਹੋਏ, ਇਧਰਲੇ ਬੰਨੇ ਦਿਖਾ ਦੇ, ਕਿਉਂਕਿ ਗਾਂ ਵਾਲੇ ਥਣ ਤੋਂ ਗਾਂ ਨੂੰ ਆਰਡਰ ਫੁੱਲ ਆ ਗਿਆ, ਕੱਦ ਕਾਠ ਆ ਗਿਆ ਤੇ ਆ ਗਈ ਜਾਨ ਵਾਲੀ ਬੱਚੀ।
ਹਾਂ, ਪੂਰਾ ਫੁੱਲ ਵੀਰੇ, ਜਾਨ ਵਾਲੀ ਆ। ਫੇਸ ਕੁਆਲਿਟੀ ਵੀ ਦਿਖਾ ਦੇ, ਮੂੰਹ ਸਾਰਾ ਦਿਖਾ ਦੇ।
ਦੁੱਧ ਇਹ ਚੰਗਾ ਪਾ ਸਕਦੀਆਂ ਨੇ, ਜਾਤ ਬਹੁਤ ਹੈ, ਨਸਲ ਬਹੁਤ ਹੈ ਬੱਚੀਆਂ ਦੇ ਵਿੱਚ। ਇਹਦੇ ਪੈਸੇ ਕਿੰਨੇ ਲੈ ਲਾਂਗੇ ਚਮਕੌਰ?
ਪੈਸੇ ਦੇ ਹੁਣ ਇਹਦੇ ਇਹੀ ਜੀ ਬੰਦੇ ਦੇ ਇੱਕ ਪੰਦਰਾਂ ਮੰਗਦੇ ਤਾਂ ਵੀ ਥੋੜੇ ਆ ਭਰਾ ਮੇਰੇ ਦੇ ਨਾ, ਸਿਰਫ ਪਚਾਸੀ ਹਜ਼ਾਰ ਦੀ ਦੇ ਦਾਂਗੇ ਆਪਾਂ।
ਠੀਕ ਹੈ ਗੱਲ, ਪਚਾਸੀ ਹਜ਼ਾਰ ਦੇ,
ਪਚਾਸੀ ਦੀ ਦੇਣੀ ਆ, ਗੱਡੀ ਚੜ੍ਹ ਕੇ ਜਾਊ। ਉਹ ਨਾ ਭਰਾ ਮੇਰੇ ਵੀ ਅੱਜ ਸੱਤਰ ਪੰਜਾਹ ਤਿਰਾਸੀ ਵਾਲਾ ਮੈਨੂੰ ਫੋਨ ਨਾ ਲਾਵੇ ਭਾਈ ਮੁੜ ਕੇ ਯਾਰ।
ਅੱਸੀ ਦੀ ਵੀ ਨਹੀਂ ਦਿੰਦੇ।
ਨਾ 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 ਨਾ, ਪਚਾਸੀ ਦੇਣੀ ਆ ਭਰਾ ਮੇਰੇ, ਦੰਦਾ ਨਹੀਂ ਫਾਰਮ ਦੇ ਵਿੱਚ ਇਹੀ ਇੱਕ ਇੱਕ ਪੰਦਰਾਂ ਪੰਦਰਾਂ ਮੰਗਦੇ ਆ ਭਰਾ ਮੇਰੇ।
ਇੱਥੋਂ ਦਿਖਾ ਗਿਆ ਰੀ ਆਰਡਰ ਓਏ, ਉਨੀ ਅੱਗੇ ਆ ਉਨੀ ਪਿੱਛੇ ਆ, ਇੱਥੋਂ ਦੋ ਦੋ ਦੋਹਾਂ ਪੱਖਾਂ ਤੋਂ ਦਿਖਾ ਦੇ ਇੱਥੋਂ। ਹਾਂ, ਇੱਥੋਂ ਦਿਖਾ ਦੇ, ਪਛਾਣ ਨੂੰ ਹੋ ਗਿਆ ਥੋੜਾ ਜਿਹਾ। ਆਰਡਰ ਬਾ ਕਮਾਲ ਆ ਗਿਆ, ਇਹ ਮਿਲੂ ਪੂਰੇ ਪਚਾਸੀ ਦੀ, ਅੱਸੀ ਦੀ ਵੀ ਬਾਈ ਕਹਿੰਦਾ ਹੋਣੀ ਨਹੀਂ, ਸੱਜਣ ਫੋਨ ਲਾਇਓ ਨਾ ਅੱਸੀ ਵਾਲਾ।
ਹਾਂ, ਮੈਨੂੰ ਫੋਨ ਨਾ ਫੋਨ ਫੋਨ ਨਾ ਲਾਓ ਭਰਾ ਮੇਰੇ, ਹਾਂ ਵੀ ਐਵੇਂ ਬੇਮਤਲਬ ਆ।
ਹਾਂ, ਤੇ ਹੁਣ ਮਾਰ ਦਿਆ ਅੰਗਰੇਜ਼ਣ ਤੇ ਕੈਮਰਾ, ਇਹਦੀ ਫੇਸ ਕੁਆਲਿਟੀ ਦਿਖਾਈ ਪਹਿਲਾਂ ਕਰੀ ਓਏ।
ਹਾਂ, ਫੇਸ ਕੁਆਲਿਟੀ ਬਹੁਤ ਸੋਹਣੀ, ਠੰਡੀ ਸੀ ਲਈ ਵੀ ਬਥੇਰੀ ਆ ਬਈ ਯਾਰ।
ਹਾਂ, ਮੋੜੀ ਬਾਈ ਇਹਨੂੰ, ਮੋੜ ਮੋੜ, ਇਹਦੀ ਫੇਸ ਕੁਆਲਿਟੀ ਦਿਖਾ ਦੇ ਪਹਿਲਾਂ।
ਖੋਲ ਦਿਖਾ, ਖੋਲ ਲਾ।
ਤੇ ਇੱਥੇ ਇੱਥੇ ਖੜਾ ਲਾ, ਇੱਥੇ ਖੜਾ ਲਾ, ਇੱਥੇ ਮਾਰ ਦੇ ਫੇਸ ਕੁਆਲਿਟੀ ਦੇ ਕੈਮਰਾ।
ਉੱਨੀ ਨੰਬਰ ਟੈਗ ਪਾਇਆ ਹੋਇਆ।
ਮੇਲੇ ਪਾਉਣ ਵਾਲੀ ਆਈਟਮ ਹੈ, ਉੱਨੀ ਨੰਬਰ ਹੈ ਇਹਦਾ ਫਾਰਮ ਜਿਹਦਾ, ਉੱਨੀਵਾਂ ਨੰਬਰ ਦੀ ਬਾਈ ਕਹਿੰਦਾ।
ਹਾਂ ਹਾਂ, ਫਾਰਮ ਉੱਨੀਵਾਂ ਨੰਬਰ ਟੈਗ ਪਾਇਆ ਹੋਇਆ ਜੀ ਦਾ ਬਾਈ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ, ਦੰਦਾਂ 'ਚ ਇਹ ਵੀ ਸਿੱਗੀ ਹੋਵੇ ਚੌਗੀ ਹੋਵੇ, ਦੰਦੀ ਨਹੀਂ ਮੈਂ ਪੱਟ ਕੇ ਦੇਖੀ ਭਰਾ ਮੇਰੇ ਕੋਲ ਟਾਈਮ।
ਸੂਆ ਦੂਜਾ, ਦੂਜਾ ਸੂਆ ਕੈ ਇੱਕ ਦਿਨ ਕੱਢਦੀ ਹੈ।
ਹਾਂ, ਦੂਜਾ ਸੂਆ ਗਾ, ਲੈਂਦੀ ਆ ਪੰਜ ਚਾਰ ਕੁ ਦਿਨ ਵੀਰੇ ਰਹੇ।
ਇਹ ਹੈਗੀ ਹਲੇ ਪੋਲ ਹਨਾ, ਪੰਜਾਂ ਚਾਰਾਂ ਦਿਨਾਂ ਦੀ।
ਹਾਂ, ਪੋਲੀ ਬਾਹਲੀ ਭਰੂ ਇਹ ਵੀ ਲੇਵਾ ਬਾਹਲਾ ਬਹੁਤ ਵਧੀਆ ਦੁੱਧ ਕੱਢਿਆ ਹੋਇਆ ਵੀ ਜੀ।
ਲੇਵਾ ਬਾਈ ਕਹਿੰਦਾ ਇਹ ਵੀ ਫੁੱਲ ਭਰੂਗੀ ਤੇ
ਹੁਣ ਮੈਂ ਜੇ ਇਹ ਕਹਿੰਦਾ ਵੀ ਪੱਚੀ ਛੱਬੀ ਕਿਲੋ ਦੁੱਧ ਕੱਢਿਆ, ਨਹੀਂ ਕੱਢਿਆ, ਵੀਹ ਇੱਕੀ ਕਿਲੋ ਦੁੱਧ ਕੱਢਿਆ ਹੋਇਆ ਭਲੂਣ ਦਾ।
ਠੀਕ ਆ ਗੱਲ ਆ, ਲੈ ਚੱਲ ਗਿਆ ਨੀ ਇਹਨੂੰ।
ਹਾਂ
ਇਹ ਅੰਗਰੇ ਅੰਗਰੇਜ਼ਣੇ ਆ ਨਾ, ਬਿਊਟੀ 'ਚ ਬਹੁਤ ਆ ਤੇ ਦੁੱਧ ਵੀ ਬਾਈ ਕਹਿੰਦਾ ਚੰਗਾ ਰਿਕਾਰਡ ਹੈ ਇਹਦਾ ਤੇ ਚੰਗਾ ਅੱਗੇ ਪਾ ਦੂਗੀ।
ਤੇ ਹਾਂ, ਸੋਹਣੀ ਬਾਹਲੀ ਲੱਗਦੀ ਆ ਭਰਾ। ਹਾਂ, ਵੀਹ ਇੱਕੀ ਕਿਲੋ ਦੁੱਧ।
ਸੂਆ ਹੈਗਾ ਦੂਜਾ ਤੇ ਦਿਨ ਜਿਵੇਂ ਤੁਹਾਨੂੰ ਦੱਸਿਆ ਵੀ ਦੋ ਚਾਰ ਕੱਢਦੀ ਆ।
ਹਾਂ, ਤੇ ਇੱਕ ਬਾਈ ਮੈਂ ਤੇਰੇ ਗੁਰੀ ਹੋਰ ਤੇਰੀ ਹਾਂ ਤੇਰੀ ਵੀਡੀਓ 'ਚ ਮੈਂ ਹੋਰ ਵੀ ਦੱਸਣਾ ਭਰਾ ਮੇਰਾ, ਦੇਖ ਸੋਚ ਸਮਝ ਕੇ ਲਵੇ, ਕਿਉਂ ਮੈਂ ਆਪਾਂ ਆਪ ਚੋਈ ਨਹੀਂ ਹੈਗੀ। ਤੈਨੂੰ ਮੈਂ ਹੁਣ ਵੀ ਦੱਸਣਾ ਵੀ ਨਾ ਵੀ ਵੀ ਆਪਾਂ ਆਪ ਦੀ ਚੋਈ ਹੋਈ, ਮੈਂ ਤਾਂ ਮਾਲ ਦੇ ਫਾਰਮ 'ਚ ਜਿਵੇਂ ਲਿਆਇਆ ਆਪਾਂ ਉਵੇਂ ਹੀ ਦੱਸ ਦਿੰਦਾ ਨਾ।
ਠੀਕ ਆ ਗੱਲ, ਜਿਵੇਂ ਡਿਟੇਲ ਅੱਗੇ ਤੋਂ ਮਿਲਦੀ ਆ ਉਵੇਂ ਆਪਾਂ ਦੇ ਦਿੰਦੇ ਆ।
ਹਾਂ ਹਾਂ, ਉਵੇਂ ਹੀ ਦੱਸ ਦਿੰਦੇ ਆਪਾਂ ਵੀ ਆਪਣੀ ਘਰ ਦੀ ਕੋਈ ਨਾ ਹੱਥ ਮਾਰੀ ਜਿੱਥੇ ਹੱਥ ਬਹੁਤ ਚੰਗੀ ਠੰਡੀ ਸੀਲ ਆ ਭਰਾ ਮੇਰਾ ਉਹ।
ਕਮਾ ਲਾ ਬਾਈ। ਹਾਂ, ਉਰਲੇ ਉਰਲੇ ਪਾਸੇ ਘੁਮਾ ਕੇ ਖੜਾ ਲਾ ਇੱਥੋਂ, ਤੇ ਇੱਥੇ ਇੱਥੇ ਬੋਚ ਕੇ ਬੋਚ ਕੇ ਪਰੇਸ਼ਾਨ ਨਾ ਕਰ।
ਹਾਂ, ਸੀਲ ਠੰਡੀ ਵਾਧੂ ਹੈ।
ਹਾਂ, ਇੱਥੇ ਇੱਥੇ ਖੜਾ ਲਾ, ਕੋਈ ਨਹੀਂ ਕੋਈ ਨਹੀਂ।
ਕੋਈ ਨਾ ਕੋਈ ਕਿਹੜਾ ਮਾੜਾ ਜਿਹਾ ਕਰਦੀ ਆ ਉਹ ਮੁੜ।
ਇੱਧਰ ਡਰ ਜਾਂਦੇ ਸਾਡੇ ਵਾਲੇ ਸਮਾਨੇ ਤੋਂ ਕਈ ਵਾਰੀ।
ਇੱਕ ਦੇ ਆਹ ਪਾਈ ਪਿਆ ਸੰਗਲੀ ਰਾਜ ਪਾਤੀ ਪਾਤੀ ਗਿਆਨੀ ਨੇ।
ਸੰਗਲੀ ਰੈਂਚ ਲਾਤਾ ਇੱਕ ਤਾਂ ਇਹਦੇ, ਇਹ ਤਲਿਆਰੇ ਦਾ ਮੰਨਦੀ ਆ ਥੋੜਾ ਜਿਹਾ।
ਹਾਂ, ਆ ਦੇਖ ਹੁਣ ਚੰਬਲ ਦੀ ਆ, ਚੰਬਲ ਦੀ ਥੋੜਾ ਜਿਹਾ ਵੱਧ।
ਤੇ ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਤੇ ਆਰਡਰ ਇਹ ਵੀ ਸੱਜਣੋਂ ਫਿਕਸ ਰੱਖੂ, ਆਰਡਰ ਟੁੱਟਵਾ ਨਹੀਂ ਹੈਗਾ ਇਹਦਾ। ਸੂਆ ਸੂੰਦੀ ਆ ਦੂਜਾ ਤੇ ਦਿਨ ਕਿੰਨੇ ਕੱਢਦੀ ਆ?
ਬਸ ਦੋ ਚਾਰ ਕੁ ਦਿਨ ਲਊ ਭਰਾ ਮੇਰੇ, ਤਿਆਰ ਹੀ ਆ ਬੈਠ ਵੀ।
ਚਾਰ, ਦੋ ਚਾਰ ਦਿਨ।
ਦੋ ਚਾਰ ਦਿਨ ਮੈਨੂੰ ਇੱਕ ਦੋ ਦਿਨ ਵੱਧ ਵੀ ਲਿਆ ਘੱਟ ਵੀ ਲਿਆ ਦੇ ਭਰਾ। ਇੱਥੇ ਖੜਾਈ ਮੇਰਾ
ਠੀਕ ਆ ਗੱਲ, ਇੱਥੇ ਰੋਕ ਲਾ,
ਹੱਥ ਮਾਰ ਦੇ ਮਾੜਾ ਲੈ
ਇੱਥੇ ਰੋਕ ਲਾ, ਇੱਥੇ ਰੋਕ ਲਾ। ਪਰਲੇ ਬੰਨੇ ਦਿਖਾ ਦੇ ਕਰੀ, ਪਰਲੇ ਬੰਨੇ ਲੰਘ ਜਾ, ਪਰਲੇ ਬੰਨੇ ਲੰਘ ਜਾ, ਗਾਂ ਵਾਲੇ ਬੰਨੇ ਦਿਖਾ ਦੇ।
ਲੈ ਲੰਘ ਜਾ ਕਿੱਥੇ ਮਰਜ਼ੀ ਦਿਖਾ ਦੇ।
ਹਾਂ, ਇੱਥੋਂ ਫੇਸ ਕੁਆਲਿਟੀ ਤੇ ਮਾਰ ਦੇ ਕੈਮਰਾ।
ਇਹ ਇਧਰਲੇ ਬੰਨੇ ਇੱਥੋਂ ਦਿਖਾ ਦੇ ਸਮਾਰ ਕੇ, ਐਂ ਐਂ ਗੇੜਾ ਦੇ ਦੀ, ਇਧਰਲੇ ਪਾਸੇ ਦੀ ਆ ਜੀ ਬਸ।
ਦੇਖ ਹਾਂ ਦੇਖ ਫੇਸ ਕੁਆਲਿਟੀ ਤੇ ਐ ਪਈ ਚਿੱਟੀ ਕੁੜੀ ਕੁੜੀ ਆਂਡੇ ਵਰਗੀ ਅੰਗਰੇਜ਼ਣ ਗਾ।
ਹਾਂ, ਅੰਗਰੇਜ਼ਨ ਵਾਲਾ ਸਿਸਟਮ ਆ ਜਾਣੀ ਹੈ ਨਾ ਰੰਗ ਰੂਪ ਦੀ।
ਹਾਂ ਲੈ ਚੱਲ ਮੈਂ
ਲੈ ਚੱਲ ਬਾਈ, ਦਿਨ ਕੱਢੂ ਬਾਈ ਕਹਿੰਦਾ ਦੋ ਚਾਰ ਦੁੱਧ ਦਾ ਰਿਕਾਰਡ ਇਹਦਾ ਵੀ ਚੰਗਾ। ਤੇ ਬਾਕੀ ਦੁੱਧ ਉਹੀ ਗੱਲ ਆ ਵੀ ਤੁਹਾਡੀ ਸੇਵਾ ਦਾ, ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਪਸ਼ੂ ਤੁਸੀਂ ਆਪਦੀ ਜੱਜਮੈਂਟ ਨਾਲ ਖਰੀਦਣਾ ਹੁੰਦਾ।
ਹਾਂ ਹਾਂ ਆਪਦੀ ਜੱਜਮੈਂਟ ਨਾਲ ਵੀਰੇ।
ਮੇਰਾ ਕੰਮ ਹੁੰਦਾ ਵੀਡੀਓ ਬਣਾ ਕੇ ਦਿਖਾਉਣਾ ਤੇ ਵਪਾਰੀ ਦਾ ਕੰਮ ਹੁੰਦਾ ਉਹ ਡਿਟੇਲ ਦੱਸਣੀ ਜਿਹੜੀ ਉਹਨੂੰ ਮਾਲਕ ਦੱਸ ਕੇ ਭੇਜਦਾ। ਇਹਦਾ ਕੀ ਰੇਟ ਰਹੂਗਾ ਬਾਈ? ਇਹਦਾ ਕੀ ਰੇਟ ਰਹੂਗਾ ਚਮਕੌਰ ਸਿੰਘ?
ਕਿਵੇਂ ਬਾਈ?
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜੇ ਨੱਬੇ ਪਚਾਨਵੇਂ ਮੰਗਣੀ ਤਾਂ ਵੀ ਥੋੜਾ ਬੱਸੀ ਦਾ ਬਾਈ ਹੈਗਾ ਨਾ, ਬਸ ਦੋ ਘੱਟ ਅੱਸੀ ਦੀ ਦੇ ਦਾਂਗੇ ਬੱਸੀ ਇਹ ਵੀ,
ਠੀਕ ਹੈ ਗੱਲ, ਇਹ ਦੇ ਦਾਂਗੇ ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਬਾਈ ਕਹਿੰਦਾ ਦੇ ਦਾਂਗੇ ਅਠੱਤਰ ਹਜ਼ਾਰ ਦੀ ਵੱਛੀ।
ਹਾਂ ਫੇਸ ਕੁਆਲਿਟੀ ਬਹੁਤ ਚੰਗੀ ਆ ਬੈਡ ਦੀ।
ਰੰਗ ਰੂਪ ਦੀ ਬਹੁਤ ਚੰਗੀ ਆ ਤੇ ਸ਼ਾਨਦਾਰ ਆ ਗਈ ਵੱਛੀ ਹਰੇਕ ਪੱਖ ਤੋਂ।
ਹਾਂ ਲੈ
ਆਰਡਰ ਸੋਹਣਾ ਬਣਾਊ, ਹਜੇ ਦਿਨ ਕੱਢਦੀ ਆ ਨਾ, ਆ ਦਿਨ ਹਲੇ ਕੱਢਦੀ ਆ ਇਹ।
ਦਿਨ ਕੱਢਦੀ ਆ ਬਿਲਕੁਲ ਆ ਦੇ, ਪੋਲੀ ਲੋਲੀ ਬਹੁਤ ਆ ਬਾਈ ਥੱਲੋਂ ਦੇਖ ਲੈ, ਲੱਤਾਂ ਵਾਲੀ ਨਹੀਂ ਹੈਗੀ ਉਹ ਆਪਣੀ ਐ।
ਦੋ ਘੱਟ ਅੱਸੀ ਦੀ।
ਦੋ ਘੱਟ ਅੱਸੀ ਦੇ ਨਾਲ ਮਾਨ ਤਾਨ ਹੋਰ ਵੀ ਕਰ ਦਾਂਗੇ ਭਰਾ ਦਾ।
ਹਾਂ, ਤੇ ਹੁਣ ਤੋਰ ਦੋ ਗਿਆਨੀ ਜੀ ਪੰਜ ਨੰਬਰ ਵਾਲੀ ਵੱਛੀ।
ਪੰਜ ਨੰਬਰ ਵਾਲੀ ਬੱਸੀ ਥੱਲੇ ਤਿੰਨ ਚਾਰ ਦਿਨਾਂ ਦੀ ਸੂਈ ਹੈ, ਨਾੜ ਹੋ ਜਮਾ ਦਿਖਾ ਦੇ ਬਿਲਕੁਲ ਨਾਲ ਹੈ, ਪੂਰਾ ਪੰਦਰਾਂ ਕਿਲੋ ਦੁੱਧ ਆ ਬਾਈ ਯਾਰ, ਲੀਟਰ ਕੰਡਾ ਆਪਦੇ ਘਰੋਂ ਚੱਕ ਲਿਆ ਵੇ।
ਠੀਕ ਆ ਜੀ।
ਹਾਂ ਪੰਜ ਕੁ ਦਿਨ ਹੋ ਗਏ ਬਾਈ ਸੂਈ ਨੂੰ,
ਕਿੰਨੇ ਦਿਨ ਦੀ ਸੂਈ ਹੈ? ਪੰਜਾਂ ਦਿਨਾਂ ਦੀ ਸੂਈ ਥੱਲੇ ਹਾਜ਼ਰ ਕਿੰਨਾ?
ਪੰਦਰਾਂ ਕਿਲੋ ਦੁੱਧ ਆ ਬਾਈ।
ਡੰਗ ਦੋ ਡੰਗ ਚਵਾ ਦਾਂਗੇ।
ਚਾਰ ਡੰਗ ਚੋਈ ਚੱਲੇ, ਲੀਟਰ ਭਾਂਡਾ ਆਪਦੇ ਘਰੇ ਲੈ ਆਇਆ ਕਰੇ, ਬਸ ਚਾਹ ਆਪਣੇ ਘਰੇ ਪੀ ਲਿਆ ਕਰੂ ਆ ਕੇ।
ਠੀਕ ਆ ਗੱਲ ਆ। ਸਮਾਂ ਸੱਜਣੋਂ ਜੱਜਮੈਂਟ ਕਰ ਲਿਓ ਵੀ ਹਜੇ ਚਵਾਈ ਦਾ ਦੋ ਤਿੰਨ ਘੰਟੇ ਬਾਕੀ ਨੇ। ਐਂ ਲਾ ਲਓ ਵੀ ਇਹਦੇ ਤਿੰਨ ਘੰਟੇ ਚਵਾਈ ਦੇ ਬਾਕੀ ਨੇ, ਇਹਦੀ ਚਵਾਈ ਹੋਈ ਹੋਈ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਲੇ ਟਾਈਮ ਹੀ ਤਾਂ ਹਾਂ ਤਿੰਨ
ਡੰਗ ਦੋ ਡੰਗ ਚਾਰ ਡੰਗ ਵੀ ਚਵਾ ਲਾਂਗੇ ਇਹਦਾ ਪੰਦਰਾਂ ਕਿਲੋ ਦੁੱਧ।
ਬਾਇਆ ਪੰਜ ਡੰਗ ਚਾਰ ਡੰਗ ਚੋਈ ਚੱਲੇ, ਮੈਨੂੰ ਪਤਾ ਜਿੰਨੇ ਕਿ ਐਵੇਂ ਤਸੱਲੀ ਨਹੀਂ ਬੰਦੇ ਦੀ, ਹੁਣ ਜੇ ਚੋਣ ਹਟੇ ਨਾ।
ਹਾਂ, ਤੈਨੂੰ ਗੱਲ ਦੱਸ ਦੇਣਾ ਤੁਹਾਨੂੰ, ਇੱਕ ਬਾਡੀ ਵਾਲੀ ਆ ਗਈ ਉੱਤੋਂ, ਚੜਾਈ ਚੜੂਈ ਬਾਡੀ ਦੀ ਬਹੁਤ ਆ ਤੇ ਜਾਨ ਇਹਦੇ 'ਚ ਵੀ ਫੁੱਲ ਆ ਜਮਾਂ।
ਹਾਂ ਹਾਂ ਬੱਸਾ ਬਾਈ ਨਾਲ ਇਹਦੇ
ਨਾਲ ਇਹਦੇ ਮੇਲ ਕਾਫਾ ਬਾਈ ਆ, ਨਾਲ ਇਹਦੇ ਮੇਲ ਕਾਫਾ, ਇਹਦੇ ਥੱਲੇ ਪੰਦਰਾਂ ਕਿਲੋ ਹੈਗਾ ਹਾਜ਼ਰ। ਘੁਮਾ ਲਓ ਘੁਮਾ ਲਓ ਘੁਮਾ ਲਓ, ਇੱਥੋਂ ਘੁਮਾ ਲਓ। ਇਹਦੇ ਥੱਲੇ ਪੰਦਰਾਂ ਕਿਲੋ ਹਾਜ਼ਰ ਆ, ਵਧੂ ਹਜੇ ਹੋਰ ਕੁਛ।
ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਦੇ ਆਪਾਂ ਪੰਦਰਾਂ ਹੀ ਕਹਾਂ ਮੰਨ ਕੇ ਲੈ ਭਰਾ ਮੇਰਾ, ਫਿਰ ਐਵੇਂ ਮਗਰੋਂ ਬਾਹਲਾ ਕਹੀ ਨਾ ਬੰਦਾ ਵੀ ਐਂ ਕੱਢਿਆ ਐਂ ਕੱਢਿਆ।
ਠੀਕ ਹੈ ਵੀ ਅੱਜ ਪੰਦਰਾਂ ਹਾਜ਼ਰ ਹੈ।
ਅੱਜ ਪੰਦਰਾਂ ਮੰਨ ਕੇ ਅੱਜ ਲਵੇ ਉਹ ਜਿੰਨ ਜਿੰਨ।
ਆ ਇੱਥੇ ਰੋਕ ਲੈ, ਇੱਥੇ ਰੋਕ ਲੈ। ਬਾਈ ਕਹਿੰਦਾ ਅੱਜ ਇਹਦੇ ਥੱਲੇ ਹੈਗਾ ਪੰਦਰਾਂ ਕਿਲੋ ਹਾਜ਼ਰ ਆ, ਉਹ ਆਪਾਂ ਡੰਗ ਦੋ ਡੰਗ।
ਦੇਖ ਫੇਸ ਕੁਆਲਿਟੀ ਦੇਖੀ, ਫੇਸ ਕੁਆਲਿਟੀ ਬਾਈ,
ਹਾਂ, ਇੱਥੋਂ ਮਾਰਦੇ ਗਹਿਰੀ ਕੈਮਰਾ ਇਹਦੇ ਤੇ, ਫੇਸ ਕੁਆਲਿਟੀ ਦੀ ਲਾਜਵਾਬ ਆ ਗਈ ਹਰੇਕ ਪੱਖ ਤੋਂ ਜਮਾ ਨਾ।
ਹੱਥ ਨਹੀਂ ਤਰਾਉਂਦੀ ਬੱਸੀ ਕਿਤੇ ਕਿਸੇ ਵੀ ਥਾਂ ਤੇ, ਦੰਦਾਂ 'ਚ ਹੀ ਇਹ ਸੋਚ ਸਕਦੀ ਆ, ਮੈਂ ਚੈੱਕ ਨਹੀਂ ਕਰੇ ਇਹਦੇ ਭਰਾ।
ਠੀਕ ਆ ਗੱਲ ਆ। ਲੈ ਚੱਲ ਬਾਈ, ਚਵਾਈ ਦੀ ਕਿਵੇਂ ਆ?
ਚਵਾਈ ਦੀ ਤਾਂ ਐ ਬਾਹਲੀ ਚੰਗੀ ਆ ਭਰਾ ਮੇਰਾ, ਜਾਂ ਠੀਲ ਠੰਡੀ ਬਰਫ਼ ਵਰਗੀ
ਆ ਚਵਾਈ ਦੀ ਬਾਈ ਕਹਿੰਦਾ ਫੋਕੀ ਆ ਬਿਲਕੁਲ, ਛੜਲਾ ਛਿੱਟਾ ਤਾਂ ਨਹੀਂ ਕੋਈ,
ਥੋੜੀ ਜਿਹੀ ਕੱਢੀ ਨਾ ਨਾ ਟੂਟੀਆਂ ਵਰਗੀ ਚਵਾਈ ਹੋ ਚਵਾਈ ਆ ਭਰਾ ਮੇਰਾ। ਜੇ ਕਿਸੇ ਦਾ ਤੇਲ ਪਾਣੀ ਮੱਚ ਗਿਆ ਤੇਲ ਪਾਣੀ ਦੇ ਦੂੰ, ਜੇ ਉਨੀ ਕੀ ਹੋਈ ਗਾਂ ਹੋ ਦੱਸੋ।
ਚਵਾਈ ਚ ਮਾੜੀ ਨਿਕਲ ਗਈ।
ਚਵਾਈ ਜੀ ਮਾੜੀ ਨਿਕਲਦੀ ਆਪਣੀ ਗਾਂ ਬਾਈ।
ਚਵਾਈ ਚ ਮਾੜੀ ਹੋਈ ਬਾਈ ਕਹਿੰਦਾ ਤੇਲ ਖਰਚਾ ਵੀ ਦੇ ਕੇ ਭੇਜ ਦਾਂਗੇ। ਦੋ ਡੰਗ ਚਾਰ ਡੰਗ ਚੋ ਕੇ ਲੈ ਜਾਓ। ਦੁੱਧ ਹੈਗਾ ਪੰਦਰਾਂ ਕਿਲੋ, ਸੂਆ ਹੈਗਾ ਪੰਜਾਂ ਦਿਨਾਂ ਦਾ।
ਹਾਂ ਹਾਂ ਪੰਜਾਂ ਦਾ ਸੂਆ, ਦੂਜਾ ਸੂਆ ਗਾ ਵੀਰੇ, ਤੇ ਇਹਦਾ ਵੀ ਰੇਟ ਹੈਰਾਨ ਹੈ ਕਰਨ ਵਾਲੀ ਹੋਊ ਭਰਾ ਮੇਰਾ, ਜਮੀ ਹੈਰਾਨ ਕਰਨ ਵਾਲਾ।
ਠੀਕ ਆ ਜੀ। ਜਮੀ ਇਹ ਕਿੰਨੇ ਦੇ ਦਾਂਗੇ ਚਮਕੌਰ ਹੈ?
ਬਾ ਬਵੰਜਾ ਦੀ ਦੇ ਦਾਂਗੇ ਭਰਾ ਮੇਰਾ ਬੱਸੀ ਇਹ, ਬਵੰਜਾ ਦੀ ਦੇ ਦਾਂਗੇ, ਸਤਾਰਾਂ ਅਠਾਰਾਂ ਕਿਲੋ ਦੁੱਧ ਇਹਨੂੰ ਮਿਲਣਾ ਹੀ ਰੱਖਦਾ, ਤੇ ਸੀਲ ਠੰਡੀ ਬਹੁਤ ਆ।
ਠੀਕ ਆ ਗੱਲ। ਇਹ ਹਾਂ ਇੱਥੋਂ ਕਹਿ ਫੇਸ ਕੁਆਲਿਟੀ ਤੇ ਮਾਰਨੀ। ਇਹ ਦੇ ਦਾਂਗੇ ਬਾਈ ਕਹਿੰਦਾ ਬਵੰਜਾ ਦੀ।
ਬਵੰਜਾ ਡਰਦੀ ਆ ਥੋੜੀ, ਹਾਂ ਹੁਣੀ ਡਰਦੇ ਬਵੰਜਾ ਹਜ਼ਾਰ ਦੀ ਕੁੱਲ ਬਾਈ। ਲੈ ਸੀਲ ਠੰਡੀ, ਆਪਾਂ ਤੁਹਾਡੇ ਕੈਮਰੇ ਤੋਂ ਡਰਦੀ ਥੋੜਾ ਜਿਹਾ, ਦੇਖ ਮਾਰਦੇ ਹੱਥ ਨਾ ਹੋਣਾ ਤਾਂ ਤੈਨੂੰ ਕੁਛ ਨਹੀਂ, ਬਿਨਾ ਫੱਟੀ ਤੋਂ ਬਿਨਾ ਉਹਦਾ ਤਾਂ ਦੇਖ ਲੈ।
ਹਾਂ ਹਾਂ ਇਹ ਬਾਈ ਕਹਿੰਦਾ ਦੇ ਦਾਂਗੇ ਸੱਜਣੋਂ ਬਵੰਜਾ ਦੀ।
ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ।
ਹਾਂਜੀ, ਨੰਬਰ ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ। ਤੇ ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।